ਸਰ ਪੁਲਿਸ ਵੱਲੋਂ 4 ਕਿਲੋ ਦੀ ਹੀਰੋਇਨ ਦੀ ਰਿਕਵਰੀ ਹੋਈ ਸੀ ਇੱਕ ਬਾਅਦ 11 ਦੀ ਹੋਈ ਸੀ ਇਹ 4 ਕਿਲੋ ਵਾਲੀ ਦੀ ਅਸੀਂ ਅੱਜ ਜਿਹੜੇ ਰੈਫਰੈਂਸ ਦੇ ਕੇ ਗੱਲ ਕਰਨੀ ਆ ਉਸ 4 ਕਿਲੋ ਹੀਰੋਇਨ ਵਾਲੀ ਰਿਕਵਰੀ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਤੇ ਜਾ ਕੇ ਜਿਹੜੇ ਉਹ ਡਰੱਗਸ ਦੇ ਮਨੀ ਆ ਜਿਹੜਾ ਹਵਾਲਾ ਦੇ ਰਾਹੀਂ ਉਹ ਕਿਵੇਂ ਟਰਾਂਸਫਰ ਕਰਦੇ ਸੀ ਉਸ ਨੂੰ ਅਸੀਂ ਟ੍ਰੇਸ ਕੀਤਾ ਉਸ ਨੂੰ ਟ੍ਰੇਸ ਕਰਦੇ ਹੋਏ ਅਸੀਂ ਖੇਤਾ ਰਾਮ ਸੀ ਦਿੱਲੀ ਤੋਂ ਜਿਹੜਾ ਹਵਾਲਾ ਰੈਕਡ ਚਲਾਉਂਦਾ ਸੀ ਤੇ ਇੱਕ ਰਾਜkumar ਜਿਗਾ ਸ਼ਾਹ ਬਾਤੋਂ ਜਿਹੜੇ ਡਰੱਗਸ ਦੇ ਪੈਸੇ ਇਥੋਂ ਲੈ ਕੇ ਬਾਹਰ ਪਾਕਿਸਤਾਨਾਂ ਜਿਹੜੇ ਹਵਾਲਾ ਦੇ ਰਾਹੀਂ ਭੇਜਦੇ ਸੀ ਜਿੱਥੋਂ ਡਰੱਗਸ ਆਉਂਦੀਆਂ ਸੀ ਉਹਨਾਂ ਦੋਨਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਇਹਦੇ ਨਾਲ 4 ਕਿਲੋ 10 ਗ੍ਰਾਮ ਹੀਰੋਇਨ ਤੇ ਇਸ ਹਵਾਲਾ ਡਰੱਗ ਮੰਨੀ ਦੇ ਤਹਿਤ ਇਸ ਰੈਕਡ ਨੂੰ ਅਸੀਂ ਉਹਦੇ ਦੌਰਾਨ 84 ਲੱਖ 17000 ਰੁਪਇਆ ਜਿਹੜਾ ਰਿਕਵਰ ਕੀਤਾਗਾ ਦੋ ਪਿਸਟਲਸ ਤੇ ਲਾਈਵ ਗਾਈਡਰਸ ਆਲਰੇਡੀ ਰਿਕਵਰ ਹੋਏ ਸੀ ਇਹਦੇ ਜੋ ਇੱਕ ਕਾਊਂਟਿੰਗ ਮਸ਼ੀਨ ਆ ਤੇ ਅੱਠ ਵਹੀਕਲਸ ਉਹ ਵੀ ਰਿਕਵਰ ਹੋਏ ਨੇ ਇਸ ਤਰ੍ਹਾਂ ਜਿਹੜੇ ਡਰੱਗਸ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਅਸੀਂ ਫੋਲੋ ਕਰਦੇ ਹੋਏ ਇਹ ਦੋ ਜਿਹੜੇ ਮੇਨ ਜਿਹੜੇ ਪੈਸਿਆਂ ਨੂੰ ਖਪਤ ਕਰਨ ਵਾਲੇ ਬੰਦੇ ਸੀਗੇ ਉਹਨਾਂ ਦੀ ਅਰੇਸਟ ਪਾਉਣ ਚ ਕਮਿਸ਼ਨਰ ਪੁਲਿਸ ਜਿਨ੍ਹਾਂ ਨੇ ਸ਼੍ਰੀ ਦਰਪਨਾਲੂ ਵਾਲੀਆ ADCP ਸਿਟੀ 1 ਦੇ ਇਹਨਾਂ ਦੇ ਨਾਲ ਜਿਹੜੇ ਹੈਗੇ ਨੇ ਬਾਕੀ ਜਿਹੜਾ ਸਟਾਫ ਆ ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਟਰੇਸ ਕਰਨ ਚ ਕਾਮਯਾਬ ਕੀਤਾ ਤੇ ਅरेस्ट ਕੀਤਾ ਹੈ ਸਰ ਇਹਦਾ ਨਿਦਾਨ ਕਿਉਂ ਬਣਾ ਰਹੇ ਹੋ ਨਹੀਂ اسلامਾਬਾਦ ਤੇ ਛਾਡੇ ਵਾਲਾ ਸੀਗਾ ਜੀ ਮਸਲਾ ਇਹ 84 ਲੱਖ ਰੁਪਏ ਜੀ ਹਾਂਜੀ 84 ਲੱਖ ਸਰ ਪਹਿਲੀ ਵੀ ਕੀ ਹੋਇਆ 83 ਲੱਖ ਜੰਨੇ ਪੈਸੇ ਫકડੇ ਵੀ ਉਹਨਾਂ ਬੈਕਵਰਡ ਲੈ ਕੇ ਜੀ ਫકડੇ ਗਏ ਇਹ ਕਿਹਦਾ ਵੇਖਦੇ ਹੋ ਜੀ ਕਿੰਨਾ ਪੈਸਾ ਇਨਵੋਲ ਹੋਇਆ ਪਹਿਲੀ ਵਾਰ ਤੇ ਵੀ ਸਾਡੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਬੈਕਵਰਡ ਤੇ ਜਿਹੜੇ ਫਾਰਵਰਡ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰੀਏ ਪੁਲਿਸ ਨੇ ਬਹੁਤ ਹੀ ਅਸੀਂ ਇੱਥੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਅਲੱਗ ਸਟੈਬਲਿਸ਼ ਕੀਤਾ ਜਿਹੜਾ ਕਿ ਡਰੱਗਸ ਦੇ ਕੇਸ ਦੇ ਪੈਸੇ ਦਾ ਆਉਣ ਤੇ ਜਾਣ ਨੂੰ ਜਿਹੜਾ ਮੋਨੀਟਰ ਕਰਕੇ ਵਾਚ ਕਰਕੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਉਹ ਪੈਸਿਆਂ ਦੇ ਜਿਹੜੇ ਵਪਾਰ ਕਰਨ ਵਾਲੇ ਬੰਦੇ ਨੇ ਇਧਰ ਉਧਰ ਕਰਨ ਵਾਲੇ ਨੇ ਉਹਨਾਂ ਨੂੰ ਅਸੀਂ ਜਿਹੜਾ ਅਸੀਂ ਕਾਬੂ ਕਰੀਏ ਸਰ ਇੱਥੇ ਘਾਟਸਤਾਨ ਦਾ ਵੀ ਕੋਈ ਰੋਲ ਆ ਰਿਹਾ ਕੋਈ ਰਗੜੀਆਂ ਨੇ ਉਹਦੇ ਅੰਦਰ ਵੀ ਇਨਵਾਲਵਮੈਂਟ ਪਾਈ ਹੋਈ ਹੈ ਉਹ ਆਂਗੜੀਆ ਆਂਗੜੀਆ ਸਿਸਟਮ ਹੈਗਾ ਬੇਸਿਕਲੀ ਇਹ ਜਿਆਦਾ ਮੁੰਬਈ ਤੇ ਸੂਰਤ ਦੇ ਵਿੱਚ ਕੰਮ ਕਰਦਾ ਇਹ ਗਹਿਣਿਆਂ ਦਾ ਤੇ ਜਿਹੜਾ ਪੈਸਿਆਂ ਦਾ ਜਿਹੜਾ ਇੱਧਰ ਉੱਧਰ ਲੈਣ ਦੇਣ ਦੇ ਕੰਮ ਕਰਦੇ ਨੇ ਇੱਕ ਇੱਕ ਤਰ੍ਹਾਂ ਦੇ ਕੋਰੀਅਰ ਦਾ ਕੰਮ ਕਰਦੇ ਨੇ ਕੋਰੀਅਰ ਸਿਉਰਟੀ ਹੁੰਦੀ ਆ ਇਸ ਜਿਹੜਾ ਸਾਡਾ ਇਹਦਾ ਵੀ ਲਿੰਕ ਆ ਅਸਲ ਲਿੰਕ ਇਹਦਾ ਸਾਡਾ ਅਹਮਦਾਬਾਦ ਨੂੰ ਜਾ ਰਿਹਾ ਸੀਗਾ ਇਹ ਸੀ ਦਿੱਲੀ ਤੋਂ ਗ੍ਰਿਫਤਾਰ ਕੀਤਾਗਾ ਉਹ ਅਹਮਦਾਬਾਦ ਵਾਲੇ ਜਿਹੜੇ ਦੀਜ਼ਾਰ ਦਾ ਆਂਗੜੀਆ ਸਿਸਟਮ ਜਿਹੜਾ ਹੈਗਾ ਨਾ ਦੇਸ਼ ਚ ਪਹਿਲਾ ਹੋਇਆ ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਨਾਮ ਸਾਹਮਣੇ ਆਇਆ ਇਸ ਤਰ੍ਹਾਂ ਦਾ ਰੈਕਡ ਸਾਹਮਣੇ ਆਇਆ ਉਹ ਬਿਲਕੁਲ ਠੀਕ ਆ ਪਰ ਇਹ ਇਹ ਜਿਆਦਾ ਜਿਹੜਾ ਸਿਸਟਮ ਹੈਗਾ ਮੁੰਬਈ ਤੇ ਸੂਰਤ ਵਾਲੇ ਪਾਸੇ ਚੱਲਦਾ ਸਾਡੀ ਇਸ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਇਹ ਚ ਗੱਲ ਦੀ ਜਿਹੜੀ ਆ ਜਿਆਦਾ ਜਾਣਕਾਰੀ ਹਾਸਲ ਹੋਈ ਆ ਇਹ ਆਪਣੇ ਪੰਜਾਬ ਜਾਂ ਨਾਰਥ ਸਾਈਡ ਤੇ ਇਹਦਾ ਜਿਹੜਾ ਸਿਸਟਮ ਇਹ ਘੱਟ ਫੋਲੋ ਹੁੰਦਾ ਦਾ ਪਹਿਲੀ ਵਾਰ ਦਾ ਸਿਸਟਮ ਹੋਇਆ ਕਿ ਬਾਕੀ ਸਟੇਟ ਦੀ ਕੋਈ ਵੀ ਇਹਦੇ ਵਿੱਚ ਮਤਲ ਦਿੱਤੀ ਜਾਏਗੀ ਹਾਂਜੀ ਜੇ ਲੋਡ ਪਈ ਉਹਨਾਂ ਦੇ ਮਤਲ ਲਈ ਜਾਵੇਗੀ ਵੈਸੇ ਜਿਹੜੀ ਸਾਡੀ ਪੰਜਾਬ ਪੁਲਿਸ ਆ ਸਾਡੀਆਂ ਟੈਕਨੀਕਲ ਟੀਮ ਜਿਹਨੇ ਸਾਡੇ ਕੋਲ ਜਿਹੜੇ ਹੋਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਹੈਗੇ ਨੇ ਦੇ ਆਰ ਕੈਪੇਬਲ ਆਫ ਡੂਇੰਗ ਐਵਰੀਥਿੰਗ ਜਿਹੜੇ ਡਰਗ ਮਨੀ ਟ੍ਰਾਂਸਫਰ ਕਿਸ ਤਰ੍ਹਾਂ ਹੁੰਦੀ ਸੀ ਬੜਾ ਬੜਾ ਮੋਡਰਨ ਬੀਅਰ ਸਾਰਾ ਗਾਡ ਇਹ ਹਵਾਲਾ ਰਾਹੀਂ ਹੁੰਦੀ ਸੀ ਜੀ ਇਹ ਬੇਸਿਕਲੀ ਜਿਹੜੇ ਬੰਦੇ ਨੇ ਫੜੇ ਗਏ ਨੇ ਇਹ ਹਵਾਲੇ ਦਾ ਕੰਮ ਕਰਦੇ ਨੇ ਇਹ ਹਵਾਲਾ ਦੇ ਰਾਹੀਂ ਹੀ ਜਿਹੜਾ ਉਹਨਾਂ ਦਾ ਹੀ ਇੱਕ ਹਿੱਸਾ ਜਿਹੜਾ ਤੇ ਡਰਗ ਮਨੀ ਵੀ ਟ੍ਰਾਂਸਫਰ ਕਰਦੇ